ਪੜ੍ਹੇ ਲਿਖੀਆਂ ਬੀਬੀਆਂ ਸਗੋਂ ਇੰਨੀਆਂ ਨਹੀਂ ਅੱਗੇ ਆ ਕੇ ਗੱਲ ਕਰ ਰਹੀਆਂ, ਉਹ ਸਗੋਂ ਆਪਣੇ ਕਰੀਅਰ ਨੂੰ ਇੰਪੋਰਟੈਂਸ ਦੇ ਰਹੀਆਂ ਨੇ। ਪਰ ਜਿਹੜੀਆਂ ਸਾਡੀਆਂ ਮਾਵਾਂ ਨੇ, ਕੰਵਰ ਨੇ, ਗਰੇਵਾਲ ਨੇ ਹਮੇਸ਼ਾ ਸਪੋਰਟ ਕੀਤਾ ਹੈ ਫਾਰਮਰਸ ਨੂੰ ਔਰ ਅਸੀਂ ਵੀ ਸਪੋਰਟ ਕੀਤਾ ਹੈ, ਕਿਉਂਕਿ ਸਾਡੀ ਇੱਕ ਟੀਮ ਸੀਗੀ ਪਿਛਲੀ ਵਾਰੀ ਵੀ, ਕੰਵਰ ਦੀ, ਮੇਰੀ, ਹਰਫ ਦੀ। ਅਸੀਂ ਸਾਰੇ ਜਾਣੇ ਇਕੱਠੇ ਹੀ ਜਾ ਕੇ ਪਿੰਡਾਂ ਦੇ ਵਿੱਚ ਵੀ ਜਾਂਦੇ ਸੀਗੇ, ਬਾਰਡਰਸ ਦੇ ਉੱਤੇ ਜਾ ਕੇ ਸਪੋਰਟ ਕਰਦੇ ਸੀਗੇ ਫਾਰਮਰਸ ਨੂੰ। ਔਰ ਸਾਡੇ ਜਿਹੜੇ ਪੰਜਾਬ ਦੇ ਜਿਹੜੇ ਸਿੰਗਰ ਨੇ, ਉਹ ਕੋਈ ਈਡੀ ਊਡੀ ਤੋਂ ਨਹੀਂ ਡਰਦੇ। ਉਹ ਵੱਖਰੀ ਗੱਲ ਹੈ ਵੀ ਉਹਨਾਂ ਦੀ ਰਿਸਪੈਕਟ ਹੋਣੀ ਚਾਹੀਦੀ ਹੈ, ਕਿਉਂਕਿ ਬਹੁਤ ਹੁੱਲੜਬਾਜੀ ਹੁੰਦੀ ਹੈ, ਕੋਈ ਡਿਸਰਿਸਪੈਕਟ ਕਰ ਦਿੰਦਾ, ਉਹ ਹਰ ਕੋਈ ਇਨਸਾਨ ਆਪਣੀ ਰਿਸਪੈਕਟ ਨੂੰ ਆਉਂਦਾ ਆ।
ਜਦੋਂ ਪਹਿਲਾ ਕਿਸਾਨੀ ਅੰਦੋਲਨ ਚੱਲਿਆ ਤਾਂ ਟਿੱਕਰੀ ਬਾਰਡਰ ਦੇ ਉੱਪਰ ਪੰਜਾਬੀ ਅਦਾਕਾਰਾ sonia mann ਜਿਹੜੇ ਉੱਥੇ ਮੌਜੂਦ ਰਹੇ, ਉਹਨਾਂ ਨੇ ਆਪਣਾ ਉੱਥੇ ਘਰ ਬਣਾ ਕੇ ਰੱਖਿਆ। ਹੁਣ ਉਸ ਤੋਂ ਬਾਅਦ ਦੂਜਾ ਕਿਸਾਨੀ ਅੰਦੋਲਨ ਜਿਹੜਾ ਚੱਲ ਰਿਹਾ, ਲਗਾਤਾਰ sonia mann ਨੇ ਜਿਹੜੇ ਖਨੌਰੀ ਬਾਰਡਰ ਦੇ ਉੱਪਰ ਬਣੇ ਹੋਏ ਨੇ, ਸਮੇਂ ਸਿਰ ਇੱਥੇ ਪਹੁੰਚਦੇ ਨੇ। ਅੱਜ ਵੂਮਨ ਡੇ, ਅੱਜ ਖਾਸ ਤੌਰ ਦੇ ਉੱਪਰ ਪਹੁੰਚੇ ਨੇ। ਮੈਮ, ਕਿਵੇਂ ਦੇਖਦੇ ਹੋ, ਕਿਉਂਕਿ ਪਹਿਲਾਂ ਵੀ ਜਦੋਂ ਤੁਸੀਂ ਖਨੌਰੀ, ਅੱਜ ਖਨੌਰੀ ਬਾਰਡਰ ਤੇ ਪਹੁੰਚੇ, ਉਸ ਤੋਂ ਪਹਿਲਾਂ ਤੁਸੀਂ ਟਿੱਕਰੀ ਬਾਰਡਰ ਦੇ ਉੱਪਰ ਵੀ ਰਹੇ ਹੋਗੇ, ਅੱਜ ਵੂਮਨ ਡੇ ਆ, ਖਾਸ ਤੌਰ ਤੇ ਕੀ ਕਹਿਣਾ ਚਾਹੁੰਦੇ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਮਹਿਲਾ ਸ਼ਕਤੀ ਨੂੰ ਹਮੇਸ਼ਾ ਸਪੋਰਟ ਕਰਨਾ ਚਾਹੀਦਾ ਹੈ ਕਿਸਾਨ ਅੰਦੋਲਨ ਨੂੰ। ਔਰ ਪਿਛਲੀ ਵਾਰੀ ਵੀ ਮੈਂ ਤੇ ਇੱਕ ਸਾਲ ਪੂਰਾ ਟਿੱਕਰੀ ਬਾਰਡਰ 'ਤੇ ਰਹੀ ਹਾਂ ਔਰ ਸਾਡਾ ਟੈਂਟ ਸੀਗਾ ਉੱਥੇ ਔਰ ਬਹੁਤ ਸਾਰੀਆਂ ਬੀਬੀਆਂ ਉੱਥੇ ਆ ਕੇ ਰਹਿੰਦੀਆਂ ਵੀ ਸੀਗੀਆਂ, ਹਰਿਆਣੇ ਦੀਆਂ ਵੀ, ਸੰਗਰੂਰ ਤੋਂ ਵੀ, ਮਾਝੇ ਤੋਂ ਵੀ। ਸੋ ਸਾਰੀਆਂ ਬੀਬੀਆਂ ਨੂੰ ਇੱਥੇ ਰਹਿਣਾ ਚਾਹੀਦਾ ਹੈ, ਆਪਣੇ ਬਜ਼ੁਰਗਾਂ ਦਾ ਸਾਥ ਦੇਣਾ ਚਾਹੀਦਾ ਹੈ, ਸਾਡੇ ਭਰਾਵਾਂ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਮਹਿਲਾ ਸ਼ਕਤੀ ਬਹੁਤ ਇੰਪੋਰਟੈਂਟ ਹੈ। ਜਿਵੇਂ ਇੱਕ ਘਰ ਨੂੰ ਚਲਾਉਣ ਵਾਸਤੇ ਇੱਕ ਮਹਿਲਾ ਦੀ ਬਹੁਤ ਵੱਡੀ ਭੂਮਿਕਾ ਹੁੰਦੀ ਹੈ, ਇਸੇ ਤਰੀਕੇ ਦੇ ਨਾਲ ਇਸ ਅੰਦੋਲਨ ਨੂੰ ਚਲਾਉਣ ਵਾਸਤੇ ਵੀ ਜਿਹੜੀ ਇਹ ਮਹਿਲਾ ਦੀ ਉਹ ਬਹੁਤ ਵੱਡੀ ਭੂਮਿਕਾ ਸੀਗੀ ਪਿਛਲੇ ਅੰਦੋਲਨ 'ਚ ਔਰ ਇਸ ਦੇ ਵਿੱਚ ਵੀ ਮੈਨੂੰ ਲੱਗਦਾ ਹੈਗੀ ਹੈ।
ਅੱਜ ਵੂਮਨ ਡੇ ਦੇ ਉੱਪਰ ਦੇਖਦੇ ਆ ਕਿ ਹਜ਼ਾਰਾਂ ਦੀ ਗਿਣਤੀ 'ਚ ਮਹਿਲਾਵਾਂ ਨੇ ਜਿਹੜੀਆਂ ਅਲੱਗ-ਅਲੱਗ ਬਾਰਡਰ ਦੇ ਉੱਪਰ ਪਹੁੰਚੇ ਨੇ। ਆਪਾਂ ਅੱਜ ਖਨੌਰੀ ਤੇ ਖੜ੍ਹੇ ਆਂਗੇ, ਕੀ ਲੱਗਦਾ ਕਿ ਤੁਸੀਂ, ਜਿਵੇਂ ਤੁਸੀਂ ਜ਼ਿਕਰ ਕਰਿਆ ਕਿ ਤੁਸੀਂ ਪਹਿਲਾਂ ਟਿੱਕਰੀ ਦੇ ਉੱਪਰ ਰਹੇ ਹੋਗੇ, ਤਾਂ ਤੁਸੀਂ ਮਹਿਲਾਵਾਂ ਨੂੰ ਖਾਸ ਤੌਰ ਤੇ ਸਮਝਿਆ ਹੋਵੇਗਾ, ਕਿਉਂਕਿ ਆਮ ਤੌਰ ਤੇ ਪਹਿਲਾਂ ਪੜ੍ਹੀਆਂ ਲਿਖੀਆਂ ਕੁੜੀਆਂ ਹੀ ਅੱਗੇ ਆਉਂਦੀਆਂ ਸੀ, ਹੁਣ ਆਮ ਜਿਹੜੀਆਂ ਘਰ ਦੀਆਂ ਬੀਬੀਆਂ ਨੇ ਜਿਹੜੀਆਂ, ਉਹ ਵੀ ਅਸੀਂ ਦੇਖ ਰਹੇ ਹਾਂ ਕਿ ਝੰਡਾ ਲੈ ਕੇ, ਕਿਸਾਨੀ ਚੁੰਨੀਆਂ ਲੈ ਕੇ ਜਿਹੜੇ ਪਹੁੰਚੇ ਹੋਏ।
ਵੇਖੋ, ਇਹ ਸਾਡੀ ਇਹ ਗੱਲ ਦੀ ਗਲਤ ਫਹਿਮੀ ਹੈ ਕਿ ਪੜ੍ਹੀਆਂ ਲਿਖੀਆਂ ਬੀਬੀਆਂ ਅੱਗੇ ਆਉਂਦੀਆਂ। ਮੈਨੂੰ ਲੱਗਦਾ ਹੈ ਕਿ ਸਾਡੀਆਂ ਜਿਹੜੀਆਂ ਆਮ ਬੀਬੀਆਂ ਨੇ ਉਹ ਪਹਿਲੋਂ ਅੱਗੇ ਆਉਂਦੀਆਂ ਨੇ, ਭਾਵੇਂ ਉਹ ਘਰ ਨੂੰ ਸੰਭਾਲਣ ਦੀ ਗੱਲ ਹੋਵੇ, ਭਾਵੇਂ ਉਹ ਖੇਤਾਂ ਨੂੰ ਸੰਭਾਲਣ ਦੀ ਗੱਲ ਹੋਵੇ। ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਦੇਖੋ, ਸਾਡੀਆਂ ਬੀਬੀਆਂ ਘਰ ਵੀ ਸੰਭਾਲਦੀਆਂ, ਚੌਂਕਾ ਵੀ ਸੰਭਾਲਦੀਆਂ, ਖੇਤਾਂ ਨੂੰ ਵੀ ਸੰਭਾਲਦੀਆਂ ਆ। ਹਰਿਆਣੇ ਦੀਆਂ ਬੀਬੀਆਂ ਦੇਖੋ, ਉਹ ਤੇ ਖੇਤਾਂ ਦੇ ਵਿੱਚ ਕੰਮ ਵੀ ਕਰਦੀਆਂ ਨੇ। ਸੋ ਮੈਨੂੰ ਲੱਗਦਾ ਕਿ ਅੱਜ ਦੀ ਡੇਟ ਦੇ ਵਿੱਚ ਪੜ੍ਹੇ ਲਿਖੀਆਂ ਬੀਬੀਆਂ ਸਗੋਂ ਇੰਨੀਆਂ ਨਹੀਂ ਅੱਗੇ ਆ ਕੇ ਗੱਲ ਕਰ ਰਹੀਆਂ, ਉਹ ਸਗੋਂ ਆਪਣੇ ਕਰੀਅਰ ਨੂੰ ਇੰਪੋਰਟੈਂਸ ਦੇ ਰਹੀਆਂ ਨੇ। ਪਰ ਜਿਹੜੀਆਂ ਸਾਡੀਆਂ ਮਾਵਾਂ ਨੇ ਉਹ ਫਿਰ ਵੀ ਸਾਡੇ ਵਾਸਤੇ ਇੱਥੇ ਬਾਰਡਰ 'ਤੇ ਖੜ੍ਹੀਆਂ ਨੇ।
ਤੁਸੀਂ ਆਪਣੀ ਇੰਡਸਟਰੀ ਨੂੰ ਛੱਡ ਕੇ, ਕਿਉਂਕਿ ਇਸ ਵਾਰ ਜ਼ਿਆਦਾਤਰ ਲੋਕ ਸਾਹਮਣੇ ਨਹੀਂ ਆਏ, ਤੁਸੀਂ ਫਿਰ ਵੀ ਡਟੇ ਹੋਏ ਹੋ। ਤੁਹਾਡੀ ਇੱਕ ਤਸਵੀਰ ਪਹਿਲਾਂ ਵਾਇਰਲ ਹੁੰਦੀ ਹੈ, ਤੁਸੀਂ ਜਦੋਂ ਉਰੇ ਹੰਝੂ ਗੈਸ ਦੇ ਗੋਲੇ ਚੱਲੇ, ਤੁਸੀਂ ਮੌਕੇ ਦੇ ਉੱਪਰ ਮੂਹਰੇ ਖੜ੍ਹੇ ਸੀ।
ਵੇਖੋ, ਮੈਨੂੰ ਇਹ ਲੱਗਦਾ ਹੈ ਵੀ ਸਾਰਿਆਂ ਨੂੰ ਆਉਣਾ ਚਾਹੀਦਾ ਹੈ ਔਰ ਅੱਜ ਕੰਵਰ 'ਤੇ ਮੇਰਾ ਗਾਣਾ ਵੀ ਅਸੀਂ ਵਿਮਨਸ ਡੇ ਦੇ ਉੱਤੇ ਕੀਤਾ ਹੈ, ਬੀਬੀਆਂ ਵਾਸਤੇ ਕੀਤਾ। ਔਰ ਕੰਵਰ ਨੇ, ਗਰੇਵਾਲ ਨੇ ਹਮੇਸ਼ਾ ਸਪੋਰਟ ਕੀਤਾ ਹੈ ਫਾਰਮਰਸ ਨੂੰ ਔਰ ਅਸੀਂ ਵੀ ਸਪੋਰਟ ਕੀਤਾ ਹੈ, ਕਿਉਂਕਿ ਸਾਡੀ ਇੱਕ ਟੀਮ ਸੀਗੀ ਪਿਛਲੀ ਵਾਰੀ ਵੀ, ਕੰਵਰ ਦੀ, ਮੇਰੀ, ਹਰਫ ਦੀ। ਅਸੀਂ ਸਾਰੇ ਜਾਣੇ ਇਕੱਠੇ ਹੀ ਜਾ ਕੇ ਪਿੰਡਾਂ ਦੇ ਵਿੱਚ ਵੀ ਜਾਂਦੇ ਸੀਗੇ, ਬਾਰਡਰਸ ਦੇ ਉੱਤੇ ਜਾ ਕੇ ਸਪੋਰਟ ਕਰਦੇ ਸੀਗੇ ਫਾਰਮਰਸ ਨੂੰ। ਔਰ ਕੰਵਰ ਦੇ ਥੋੜ੍ਹੇ ਸ਼ੋਅ ਚੱਲ ਰਹੇ ਸੀਗੇ ਬਟ ਉਹ ਵੀ ਛੇਤੀ ਆਊਗਾ। ਮੇਰੀ ਕੱਲ੍ਹ ਹੀ ਗੱਲ ਹੋਈ ਸੀਗੀ, ਇਨਫੈਕਟ ਅੱਜ ਸਵੇਰੇ ਵੀ ਹੋਈ ਹੈ, ਜਦੋਂ ਅਸੀਂ ਇਹ ਵਿਮਨਸ ਡੇ ਤੇ ਗਾਣਾ ਕੀਤਾ। ਉਹਨੇ ਬਹੁਤ ਸੋਹਣਾ ਗਾਇਆ ਹੈ। ਮੈਂ ਤੇ ਕਹਿੰਦੀ ਹਾਂ ਸਾਰੇ ਕਿਸਾਨ ਭਰਾਵਾਂ ਨੂੰ ਅੱਜ ਸਗੋਂ ਕੰਵਰ ਗਰੇਵਾਲ ਦਾ ਉਹ ਗਾਣਾ ਵਜਾਉਣਾ ਚਾਹੀਦਾ, ਬੀਬੀਆਂ ਵਾਸਤੇ ਹੈ ਔਰ ਪਿਛਲੇ ਅੰਦੋਲਨ ਦੀਆਂ ਇਮੇਜਿਸ ਵੀ ਹੈਗੀਆਂ ਆ ਉਹਦੇ ਵਿੱਚ। ਔਰ ਸਾਡੇ ਜਿਹੜੇ ਪੰਜਾਬ ਦੇ ਜਿਹੜੇ ਸਿੰਗਰ ਨੇ, ਉਹ ਕੋਈ ਈਡੀ ਊਡੀ ਤੋਂ ਨਹੀਂ ਡਰਦੇ। ਉਹ ਵੱਖਰੀ ਗੱਲ ਹੈ ਵੀ ਉਹਨਾਂ ਦੀ ਰਿਸਪੈਕਟ ਹੋਣੀ ਚਾਹੀਦੀ ਹੈ, ਕਿਉਂਕਿ ਬਹੁਤ ਹੁੱਲੜਬਾਜੀ ਹੁੰਦੀ ਹੈ, ਕੋਈ ਡਿਸਰਿਸਪੈਕਟ ਕਰ ਦਿੰਦਾ। ਉਹ ਹਰ ਕੋਈ ਇਨਸਾਨ ਆਪਣੀ ਰਿਸਪੈਕਟ ਨੂੰ ਆਉਂਦਾ ਆ। ਸੋ ਮੈਂ ਬੇਸਿਕਲੀ ਖਨੌਰੀ ਬਾਰਡਰ ਤੇ ਇਸ ਕਰਕੇ ਆਉਂਦੀ ਹਾਂ ਕਿਉਂਕਿ ਮੈਂ ਅੰਮ੍ਰਿਤਸਰ ਤੋਂ ਹਾਂ, ਰਾਜਸਥਾਨ ਸੀ ਦੇ ਵਿੱਚ ਮੇਰਾ ਪਿੰਡ ਹੈ ਬੱਗਾ ਕਲਾਂ। ਸੋ ਸਾਡੇ ਪਿੰਡ ਦੀਆਂ ਟਰਾਲੀਆਂ ਇੱਥੇ ਹੀ ਹੈ। ਸਾਡੇ ਰਾਜਸਥਾਨ ਸੀ ਹਲਕੇ ਤੋਂ, ਅਜਨਾਲੇ ਤੋਂ ਬਾਬਾ ਜੀ ਕਰਮ ਸਿੰਘ ਹੁਣੀ ਇੱਥੇ ਨੇ ਸਾਡੇ ਉੱਥੋਂ, ਤੇ ਮੈਂ ਇਨਫੈਕਟ ਉਹ ਮੈਨੂੰ ਸੱਦਦੇ ਨੇ, ਤੇ ਇਸ ਕਰਕੇ ਖਾਸ ਕਰਕੇ ਮੇਰਾ ਖਨੌਰੀ ਬਾਰਡਰ ਤੇ ਮੈਂ ਤਿੰਨ ਚਾਰ ਘੰਟੇ ਜਿਹੜਾ ਸਫ਼ਰ ਕਰਕੇ ਚੰਡੀਗੜ੍ਹ ਤੋਂ ਇੱਥੇ ਆਉਂਦੀ ਹਾਂ। ਮੈਂ ਨਹੀਂ ਤੇ ਸ਼ੰਭੂ ਵੀ ਜਾ ਸਕਦੀ ਸੀਗੀ, ਬਟ ਮੇਰੀ ਅਟੈਚਮੈਂਟ ਇਸ ਬਾਰਡਰ ਨਾਲ ਜ਼ਿਆਦਾ ਹੈ ਕਿਉਂਕਿ ਮੇਰੇ ਪਿੰਡ ਦੇ ਲੋਕੀ ਨੇ ਇੱਥੇ।
ਪਿਛਲੇ ਦੋ ਸਾਲ ਦੇ ਪਿਛਲੇ ਅੰਦੋਲਨ ਨੂੰ ਲੈ ਕੇ ਹੁਣ ਤੱਕ ਕੀ ਤੁਸੀਂ ਬਦਲਾਅ ਦੇਖਿਆ ਜਾਂ ਕਿੰਨਾ ਕੁ ਜੋਸ਼ ਦੇਖਦੇ ਹੋ?
ਮੈਨੂੰ ਲੱਗਦਾ ਹੈ ਵੀ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਹੈ ਔਰ ਜਦੋਂ ਸਾਡੀਆਂ ਮੰਗਾਂ ਸੇਮ ਨੇ, ਜਦੋਂ ਸਾਡੀਆਂ ਗੱਲਾਂ ਸੇਮ ਨੇ, ਤੇ ਆਪਾਂ ਨੂੰ ਅਲੱਗ-ਅਲੱਗ ਨਹੀਂ ਖੜੇ ਹੋਣਾ ਚਾਹੀਦਾ। ਦੇਖੋ, ਸਾਡੇ ਕਿਸਾਨ ਭਰਾ ਤੇ ਇੱਕ ਨੇ ਨਾ, ਉਹ ਤੇ ਵਿਚਾਰੇ ਇਮੋਸ਼ਨਲ ਹੋ ਕੇ ਇੱਥੇ ਬੈਠੇ ਨੇ। ਸੋ ਆਪਾਂ ਸਾਰੇ ਲੀਡਰਸ ਨੂੰ ਇਕੱਠੇ ਹੋ ਕੇ ਚੱਲਣ ਦੀ ਲੋੜ ਹੈ।
ਇਸ ਤਰ੍ਹਾਂ sonia mann ਜੀ ਨੇ ਸਾਫ਼ ਤੌਰ ਤੇ ਕਿਹਾ ਕਿ ਵੱਡੀ ਗਿਣਤੀ ਵਿੱਚ ਕਿਸਾਨਾਂ ਨੂੰ ਇੱਕ ਮੰਚ ਦੇ ਉੱਪਰ ਆਉਣਾ ਚਾਹੀਦਾ। ਉਹਨਾਂ ਨੇ ਕਿਹਾ ਕਿ ਸਾਰੇ ਕਲਾਕਾਰ ਭਰਾਵਾਂ ਨੂੰ ਵੀ ਕਿਹਾ ਕਿ ਇੱਥੇ ਪਹੁੰਚਣ। ਖਾਸ ਤੌਰ ਤੇ ਉਹਨਾਂ ਨੇ ਕਿਹਾ ਕਿ ਅੱਜ ਉਹਨਾਂ ਦਾ ਗਾਣਾ ਜਿਹੜਾ ਕੰਵਰ ਗਰੇਵਾਲ ਦੇ ਨਾਲ ਉਹ ਰਿਲੀਜ਼ ਹੋ ਚੁੱਕਿਆ ਕਿਸਾਨਾਂ ਨੂੰ ਲੈ ਕੇ। ਹੁਣ ਦੇਖਣਾ ਹੋਏਗਾ ਕਿ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨੀ ਧਰਨਾ ਕੀ ਰੂਪ ਰੇਖਾ ਲੈਂਦਾ। ਵਿੱਕੀ ਬੋਲਰ, Punjab Tak, ਸੰਗਰੂਰ, ਖਨੌਰੀ ਬਾਰਡਰ।